ਧੰਨ ਵਾਹਿਗੁਰੂ ਜੀਓ। ਪੌੜੀ। ਨਾਨਕ ਜੀ ਉਪਾਇ ਕੈ ਲੇਖ ਨਾਵੈ ਧਰਮ ਬਹਾਲਿਆ। ਉਥੈ ਸੱਚੇ ਹੀ ਸੱਚ ਨਿਬੜੈ। ਚੋਣ ਵਖ ਕੱਢੇ ਜਜ਼ਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੋਹ ਕਾਲੈ ਦੋਜ਼ਖ ਚਾਲਿਆ। ਤੀਰੈ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਲੇਖ ਨਾਵੈ ਧਰਮ ਬਹਾਲਿਆ, ਲੇਖ ਨਾਵੈ ਧਰਮ ਬਹਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਜੀ ਦੀ ਅੰਮ੍ਰਿਤਮਈ ਸੋਬਤ ਵਿੱਚ ਜੁੜ ਬੈਠਣ ਦਾ ਆਪਾਂ ਨੂੰ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ ਕੀਰਤਨ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਪ੍ਰੇਮ ਸਤਿਕਾਰ ਨਾਲ ਸਰਵਣ ਕੀਤੇ ਨੇ। ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਆਸਾ ਦੀ ਵਾਰ ਦੀ ਮੁਬਾਰਕ ਬਾਣੀ ਦੀ ਲੜੀਵਾਰ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਇਸੇ ਲੜੀ ਤਹਿਤ ਆਪ ਜੀ ਨੇ ਪਹਿਲੀ ਪੌੜੀ ਔਰ ਉਸ ਨਾਲ ਸੰਬੰਧਿਤ ਸ਼ਲੋਕਾਂ ਦੀ ਵਿਚਾਰ ਉਪਰੰਤ ਦੂਜੀ ਪੌੜੀ ਨਾਲ ਸੰਬੰਧਿਤ ਤਿੰਨ ਸ਼ਲੋਕਾਂ ਦੀ ਵਿਚਾਰ ਸਰਵਣ ਕੀਤੀ ਹੈ।
ਸਤਿਗੁਰੂ ਮਹਾਰਾਜ ਨੇ ਜੋ ਪੌੜੀ ਦਾ ਭਾਵ ਹੈ ਉਸ ਦੀ ਐਕਸਪਲੇਨੇਸ਼ਨ, ਵਿਆਖਿਆ ਪਹਿਲੇ ਤਿੰਨ ਸ਼ਲੋਕਾਂ ਵਿੱਚ ਦਰਜ ਕੀਤੀ ਹੈ। ਸੋ ਪਹਿਲਾ ਸ਼ਲੋਕ ਇਹ ਸੀ ਕਿ ਪਰਮੇਸ਼ਰ ਵਾਹਿਗੁਰੂ ਦੀ ਹੋਂਦ ਸੱਚੀ ਹੈ ਤੇ ਉਸ ਨੇ ਜਿਹੜਾ ਕਰਮ, ਜਿਹੜੀ ਬਖਸ਼ਿਸ਼ ਕਰਦਿਆਂ ਹੋਇਆਂ ਆਪਣੀ ਬਖਸ਼ਿਸ਼ ਵਿੱਚੋਂ ਜਗਤ ਪਸਾਰਾ ਪੈਦਾ ਕੀਤਾ ਹੈ, ਇਹ ਉਸ ਦਾ ਪ੍ਰਤੀਬਿੰਬ ਹੈ, ਉਸ ਦਾ ਸਰਗੁਣ ਰੂਪ ਹੈ। ਫਿਰ ਮਹਾਰਾਜ ਨੇ ਫਰਮਾਇਆ ਕਿ ਉਹ ਪਰਮੇਸ਼ਰ ਵਾਹਿਗੁਰੂ ਦੀ ਵਡਿਆਈ ਵੱਡੀ ਹੈ ਕਿਉਂਕਿ ਉਸ ਦੇ ਗੁਣ ਉੱਚੇ ਨੇ, ਉਸ ਦੀ ਹੋਂਦ ਵੱਡੀ ਹੈ, ਉਹਦੀ ਰਜ਼ਾ ਵੱਡੀ ਹੈ, ਉਹਦਾ ਟਿਕਾਣਾ ਉੱਚਾ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਫਿਰ ਤੀਜਾ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਦਾ, ਸਤਿਗੁਰਾਂ ਨੇ ਇਸੇ ਭਾਵ ਨੂੰ ਅੱਗੇ ਵਿਆਖਿਆ ਦਿੰਦਿਆਂ ਕਿਹਾ ਵੀ ਪਰਮੇਸ਼ਰ ਆਪਣੀ ਰਚਨਾ ਦੇ ਵਿੱਚ ਵਿਦਮਾਨ ਹੈ। ਜਿਹੜੀ ਸਿਰਜਣਾ ਉਹਨੇ ਕੀਤੀ ਹੈ ਉਹ ਆਪਣੀ ਸਿਰਜਣਾ ਤੋਂ ਪਾਸੇ ਨਹੀਂ ਹੋਇਆ, ਆਪਣੀ ਸਿਰਜਣਾ ਦੇ ਵਿੱਚ ਓਤ ਪੋਤ ਹੋ ਗਿਆ, ਸਮਾ ਗਿਆ। ਇਹ ਖਿਆਲ ਤਕਰੀਬਨ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਬਾਰ-ਬਾਰ ਦੁਹਰਾਇਆ ਗਿਆ। ਸਾਰੇ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਇਸ ਦੀ ਬੜੀ ਖੂਬਸੂਰਤ ਵਿਆਖਿਆ ਕੀਤੀ ਹੈ ਕਿ ਉਹ ਪਰਮੇਸ਼ਰ ਕੁਦਰਤ ਦਾ ਰਚੇਤਾ ਔਰ ਸਿਰਜਕ ਹੈ ਤੇ ਸਿਰਜਕ ਆਪਣੀ ਸਿਰਜਣਾ ਤੋਂ ਵੱਖਰਾ ਨਹੀਂ, ਉਹ ਆਪਣੀ ਸਿਰਜਣਾ ਦੇ ਵਿੱਚ ਵਿਦਮਾਨ ਹੈ। ਓਤ ਪੋਤ ਪ੍ਰਭ ਸੋਈ। ਇਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਤਿਸ ਦਾ ਚਾਨਣ ਦਾ ਅਰਥ ਹੈ ਉਸ ਦੀ ਹੋਂਦ ਦੇ ਪ੍ਰਕਾਸ਼ ਸਦਕਾ ਹੀ ਜਗਤ ਪਰਿਵਰਤਨਸ਼ੀਲ ਹੈ, ਜੀਵੰਤ ਹੈ, ਕਿਰਿਆਸ਼ੀਲ ਹੈ, ਕਰਮ ਕਰ ਰਿਹਾ ਹੈ, ਲਗਾਤਾਰ ਪ੍ਰੋਸੈਸ ਦੇ ਵਿੱਚ ਹੈ, ਕਿਰਿਆ ਦੇ ਵਿੱਚ ਹੈ, ਟਿਕੀ ਹੋਈ ਨਹੀਂ ਕੋਈ ਵੀ ਚੀਜ਼, ਸਫ਼ਰ ਦੇ ਵਿੱਚ ਹੈ ਔਰ ਆਪਣੀ ਆਪਣੀ ਡਿਊਟੀ ਜਿਹੜੀ ਉਹ ਪੂਰੀ ਕਰ ਰਹੀ ਹੈ। ਕਿਸੇ ਵੀ ਚੀਜ਼ ਨੂੰ ਉਸਨੇ ਪੈਦਾ ਕੀਤਾ ਹੈ ਤੇ ਉਹ ਸਫ਼ਰ ਦੇ ਵਿੱਚ ਹੈ ਲਗਾਤਾਰ, ਕਿਉਂਕਿ ਉਹਦੇ ਪਿੱਛੇ ਇੱਕ ਜੀਵੰਤ ਚੇਤਨ ਬ੍ਰਹਮ ਖੜਾ ਹੈ, ਉਸ ਦੇ ਪਿੱਛੇ ਇੱਕ ਹਸਤੀ ਖੜੀ ਹੈ, ਉਸ ਦੇ ਪਿੱਛੇ ਇੱਕ ਚੇਤਨਾ ਖੜੀ ਹੈ ਜਿਹੜੀ ਇਸ ਮਟੀਰੀਅਲ ਨੂੰ ਲਗਾਤਾਰ ਤਬਦੀਲ ਕਰਦੀ ਹੈ, ਆਪਣੀ ਪੈਦਾ ਕੀਤੀ ਹੋਈ ਵਸਤੂ ਨੂੰ ਸਫ਼ਰ ਦੇ ਵਿੱਚ ਰੱਖਦੀ ਹੈ।
ਤੋ ਸਤਿਗੁਰੂ ਮਹਾਰਾਜ ਨੇ ਇਸ ਭਾਵ ਦੀ ਵਿਆਖਿਆ ਕਰਦਿਆਂ ਗੁਰੂ ਅੰਗਦ ਸਾਹਿਬ ਜੀ ਨੇ ਨਾਲ ਇਹ ਵੀ ਲਿਖਿਆ ਵੀ ਉਹਦੇ ਹੁਕਮ ਦਾ ਪਸਾਰਾ ਇੰਨਾ ਬੇਅੰਤ ਹੈ ਵੀ ਜਿਸ ਨੂੰ ਸ਼ਬਦਾਂ ਦੇ ਵਿੱਚ, ਲਫ਼ਜ਼ਾਂ ਦੇ ਵਿੱਚ ਕੋਈ ਵੀ ਕਹਿ ਕੇ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ। ਉਹਦੇ ਹੁਕਮ ਵਿੱਚ ਹੀ ਜੀਵ ਮਾਇਆ 'ਚ ਡੁੱਬ ਜਾਂਦੇ ਨੇ, ਹੁਕਮ ਵਿੱਚ ਹੀ ਉਸ ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ, ਹੁਕਮ ਵਿੱਚ ਹੀ ਉਸ ਪਰਮੇਸ਼ਰ ਨਾਲ ਮਿਲਾਪ ਹੁੰਦਾ ਹੈ, ਹੁਕਮ ਵਿੱਚ ਹੀ ਵਿਛੋੜਾ ਪੈਂਦਾ ਹੈ। ਪਰ ਇਸ ਗੱਲ ਨੂੰ ਕਥਨ ਕਰਕੇ ਨਹੀਂ, ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ ਵੀ ਇਹ ਹੁਕਮ ਰਾਸ ਕਿਹਨੂੰ ਆਏਗਾ। ਇਸ ਗੱਲ ਨੂੰ ਅਗਰ ਜਾਣਨਾ ਹੈ ਤਾਂ ਮਹਾਰਾਜ ਨੇ ਕਿਹਾ ਇੱਕ ਪ੍ਰੋਸੈਸ ਦਾ ਹਿੱਸਾ ਬਣਨਾ ਪਏਗਾ। ਉਹ ਕੀ ਹੈ? ਨਾਨਕ ਗੁਰਮੁਖ ਜਾਣੀਐ ਜਾ ਕਉ ਆਪ ਕਰੇ ਪ੍ਰਗਾਸ। ਗੁਰੂ ਦੇ ਲੜ ਲੱਗਣਾ ਪਏਗਾ, ਗੁਰੂ ਦੀ ਸੋਹਬਤ ਮੰਨਣੀ ਪਏਗੀ, ਗੁਰੂ ਨੂੰ ਸਮਰਪਿਤ ਹੋਣਾ ਪਏਗਾ, ਗੁਰੂ ਦੇ ਅਨੁਸਾਰੀ ਜੀਵਨ ਢਾਲ ਕੇ ਹੀ ਇਸ ਗੱਲ ਦਾ ਖਿਆਲ, ਇਸ ਗੱਲ ਦਾ ਅਹਿਸਾਸ ਜੀਵ ਦੇ ਅੰਦਰ ਹੁੰਦਾ ਹੈ ਕਿ ਪਰਮੇਸ਼ਰ ਦੇ ਹੁਕਮ ਮੁਤਾਬਕ ਕਿਵੇਂ ਰਾਸ ਆਇਆ ਜਾਏ, ਕਿਵੇਂ ਉਹਨੂੰ ਭਾ ਜਾਈਏ, ਕਿਵੇਂ ਉਹਨੂੰ ਚੰਗੇ ਲੱਗੀਏ, ਕਿਵੇਂ ਪ੍ਰਵਾਨ ਹੋਈਏ। ਇਸ ਵਾਸਤੇ ਮਹਾਰਾਜ ਨੇ ਹੁਣ ਪੌੜੀ ਦੀ, ਕਿਉਂਕਿ ਪੌੜੀ ਦਾ ਭਾਵ ਹੀ ਸਾਰੇ ਸ਼ਲੋਕਾਂ ਵਿੱਚ ਵੱਖ-ਵੱਖ ਪਹਿਲੂ ਤੋਂ ਬਿਆਨ ਕੀਤਾ ਜਾਂਦਾ ਹੈ। ਸੋ ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਦੂਜੀ ਪੌੜੀ ਹੈ, ਕੁੱਲ ਚੌਵੀ ਪੌੜੀਆਂ ਨੇ ਆਸਾ ਦੀ ਵਾਰ ਦੀਆਂ। ਤੇ ਮਹਾਰਾਜ ਫਰਮਾਉਂਦੇ ਨੇ, ਨਾਨਕ ਜੀ ਉਪਾਏ ਕੈ। ਇਸ ਦਾ ਕਈ ਲੋਕ ਉਚਾਰਨ ਇਵੇਂ ਵੀ ਭੁਲੇਖੇ ਨਾਲ ਕਰ ਲੈਂਦੇ ਨੇ, ਜੀਉ ਉਪਾਏ ਕੈ, ਜੀਉ ਉਪਾਏ ਕੈ ਨਹੀਂ, ਜੀ ਉਪਾਏ ਕੈ। ਹੇ ਨਾਨਕ, ਜੀਵਾਂ ਨੂੰ ਪੈਦਾ ਕਰਕੇ, ਜਿਤਨੇ ਵੀ ਜੀਵ ਹਨ ਉਹਨਾਂ ਨੂੰ ਪੈਦਾ ਕਰਕੇ, ਮਨੁੱਖਾਂ ਨੂੰ ਪੈਦਾ ਕਰਕੇ, ਲਿਖ ਨਾਮੈ। ਇਹ ਸ਼ਬਦ ਬੜੀ ਵਾਰ gurbani ਵਿੱਚ ਆਉਂਦਾ, ਲਿਖਣਾ, ਵੀ ਪਰਮੇਸ਼ਰ ਨੇ ਲੇਖਾ ਲਿਖਿਆ, ਕਰਮ ਲਿਖੇ ਨੇ। ਲਿਖਣ ਦਾ ਅਰਥ ਹੁੰਦਾ ਹੈ ਪੱਕਾ ਕਰਨਾ, ਥਾਪ ਦੇਣਾ, ਲਾਗੂ ਕਰ ਦੇਣਾ। ਜਿਵੇਂ ਆਪਣੀ ਇੱਕ ਹੁੰਦੀ ਹੈ ਜ਼ਬਾਨੀ ਕਲਾਮੀ ਗੱਲ, ਜ਼ਬਾਨੀ ਗੱਲ ਦੇ ਅਰਥ ਕੱਲ੍ਹ ਨੂੰ ਬਦਲ ਸਕਦੇ ਨੇ, ਮਨੁੱਖ ਨੂੰ ਚੇਤਾ ਭੁੱਲ ਸਕਦਾ ਹੈ, ਬੰਦਾ ਆਪਣੀ ਗੱਲ ਤੋਂ ਫਿਰ ਸਕਦਾ ਹੈ। ਕੋਈ ਵੀ ਚੀਜ਼ ਨੂੰ ਅਸੀਂ ਪੱਕਿਆਂ ਸਥਾਪਿਤ ਕਰਨ ਲਈ ਉਹਦੀ ਲਿਖਤ ਕਰਦੇ ਹਾਂ ਵੀ ਆਪਾਂ ਇਹਨੂੰ ਰਿਟਨ 'ਚ ਕਰ ਲਈਏ, ਤੇਰੇ ਕੋਲ ਵੀ ਇਸ ਗੱਲ ਦਾ ਸਬੂਤ ਰਹੇ ਤੇ ਮੇਰੇ ਕੋਲ ਵੀ ਸਬੂਤ ਰਹੇ, ਭਾਵੇਂ ਸੌ ਸਾਲ ਬਾਅਦ ਕੋਈ ਇਸ ਲਿਖਤ ਨੂੰ ਵੇਖੇ, ਉਹ ਜਾਂਚ ਜਾਏਗਾ ਵੀ ਆ ਇਹਨਾਂ ਦੇ ਵਿੱਚ ਸਮਝੌਤਾ ਹੋਇਆ, ਆਹ ਗੱਲ ਪੱਕੀ ਹੋਈ।
ਯਾਨੀ ਜ਼ਬਾਨੀ ਗੱਲ ਭਾਵੇਂ ਦੋਵੇਂ ਮਨੁੱਖ ਹੀ ਵਿਸ਼ਵਾਸ ਪਾਤਰ ਹੋਣ ਇੱਕ ਦੂਜੇ ਦੇ, ਪਰ ਸਮੇਂ ਦੇ ਨਾਲ ਕਿਸੇ ਨੂੰ ਕਿਸੇ ਗੱਲ ਦਾ ਮਤਲਬ ਭੁੱਲ ਸਕਦਾ ਹੈ, ਸ਼ਬਦਾਂ 'ਚ ਫਰਕ ਪੈ ਸਕਦਾ ਹੈ, ਗੱਲ ਦਾ ਚੇਤਾ ਭੁੱਲ ਸਕਦਾ ਹੈ, ਵਿਸਰ ਸਕਦਾ ਹੈ, ਕੁਝ ਵੀ ਵਾਪਰ ਸਕਦਾ ਹੈ। ਉਹ ਕਿਉਂਕਿ ਜ਼ੁਬਾਨੀ ਕਈ ਗੱਲ ਉਹਦਾ ਕੋਈ ਸਬੂਤ ਨਹੀਂ, ਉਹ ਤਾਂ ਇੱਕ ਦੂਜੇ ਤੇ ਯਕੀਨ ਕਰਕੇ ਹੀ ਬੰਦਾ ਤੁਰਿਆ ਜਾਂਦਾ ਹੈ। ਇਸ ਕਰਕੇ ਕਹੇ ਹੋਏ ਨੂੰ ਦੋਨਾਂ ਧਿਰਾਂ ਦੇ ਵਿਚਕਾਰ ਜਿਹੜੀ ਸੁਲ੍ਹਾ ਹੈ ਜਾਂ ਜਿਹੜੀ ਗੱਲ ਪੱਕੀ ਹੈ, ਪੱਕੀ ਕਰਨੀ ਹੋਵੇ ਤਾਂ ਉਹਨੂੰ ਆਪਾਂ ਲਿਖਤ ਕਰਦੇ ਹਾਂ ਵੀ ਇਹਨੂੰ ਲਿਖ ਲਓ। ਤੋ ਬਾਣੀ ਦੇ ਵਿੱਚ ਮਹਾਰਾਜ ਨੇ ਲਿਖ ਲਿਖਣ ਦਾ ਭਾਵਨਾ ਐਸਾ ਨਹੀਂ ਵੀ ਪਰਮੇਸ਼ਰ ਕੋਈ ਵਾਹਿਗੁਰੂ ਕੋਈ ਵਹੀਆਂ ਲਿਖਦਾ ਹੈ ਵੀ ਉਹ ਕੋਈ ਸਰੀਰਧਾਰੀ ਹੈ ਵੀ ਜਿਹੜਾ ਕਾਗਜ਼ ਕਲਮ ਲੈ ਕੇ ਤੇ ਵਹੀ ਖਾਤਾ ਲਿਖਦਾ ਹੈ, ਕਿਉਂਕਿ ਉਹ ਸਾਡੇ ਵਰਗਾ ਮਨੁੱਖ ਨਹੀਂ, ਉਹ ਤੇ ਜੋਤ ਰੂਪ ਹੈ, ਚੇਤਨ ਹੈ। ਲਿਖਣ ਦਾ ਅਰਥ ਉਹਨੇ ਸਥਾਪ ਦਿੱਤਾ ਹੈ, ਪੱਕਾ ਕਰ ਦਿੱਤਾ ਹੈ, ਜਿਸ ਨੂੰ ਬਦਲਣਾ ਕਿਸੇ ਦੇ ਵੱਸ ਦੀ ਖੇਡ ਨਹੀਂ। ਵੀ ਇਹ ਸਾਰਾ ਸਿਸਟਮ ਜਿਹੜਾ ਹੈ ਕੇਵਲ ਐਵੇਂ ਤੀਰ ਤੁੱਕੇ ਨਾਲ ਨਹੀਂ ਚੱਲ ਰਿਹਾ, ਇਹ ਇੱਕ ਬੱਝਵੇਂ ਨਿਯਮ ਦੇ ਵਿੱਚ ਚੱਲ ਰਿਹਾ। ਲਿਖ ਨਾਮ ਹੈ, ਲਿਖਣ ਦਾ ਅਰਥ ਹੋਇਆ ਜਿਵੇਂ ਆਪਾਂ ਜਿਨ ਸੰਜੋਗ ਲਿਖੇ ਆਪਾਂ ਕਹਿੰਦੇ, ਯਾਨੀ ਕਿ ਕੁਦਰਤੀ ਵਰਤਾਰੇ ਦੇ ਮੁਤਾਬਕ ਵਾਪਰਿਆ। ਇਸ ਦਾ ਅਰਥ ਇਹ ਹੁੰਦਾ ਹੈ ਲਿਖਿਆ ਧੁਰ ਸੰਜੋਗ ਦਾ ਮਤਲਬ ਹੈ ਪਰਮੇਸ਼ਰ ਦੇ ਨਿਆਂ ਹੁਕਮ ਕੁਦਰਤੀ ਵਰਤਾਰੇ ਮੁਤਾਬਕ ਵਾਪਰਿਆ ਵੀ ਇਹ ਸਾਡੇ ਜਾਂ ਕੇਵਲ ਤੁਹਾਡੇ ਯਤਨ ਨਹੀਂ, ਇਹਦੇ ਪਿੱਛੇ ਕੁਝ ਹੋਰ ਯਤਨ ਵੀ ਚੱਲਦੇ ਨੇ। ਇਹਨਾਂ ਗੱਲਾਂ ਦੇ ਇਵੇਂ ਭਾਵ ਹੁੰਦੇ ਨੇ, ਕਿਉਂਕਿ ਸਾਡੀਆਂ ਸੀਮਤਾਈਆਂ ਨੇ। ਆਪਾਂ ਜੋ ਸੋਚਦੇ ਹਾਂ, ਆਪਣੀ ਸਾਡੀ ਸੋਚਣ ਦੀ ਵੀ ਇੱਕ ਹੱਦ ਹੈ, ਇੱਕ ਸੀਮਾ ਹੈ, ਬੋਲਣ ਦੀ ਇੱਕ ਸੀਮਾ ਹੈ, ਸਮਝਣ ਦੀ ਇੱਕ ਹੱਦ ਹੈ। ਪਰ ਆਪਾਂ ਪੈਦਾ ਜਿਸ ਕੁਦਰਤ ਵਿੱਚੋਂ ਹੋਏ ਹਾਂ, ਉਹ ਕੁਦਰਤ ਬੜੀ ਡਾਢੀ ਔਰ ਬੜੀ ਵੱਡੀ ਹੈ। ਉਸ ਦੇ ਕਿਸੇ ਸਾਡੇ ਅੰਦਾਜ਼ੇ ਉਹਦੇ ਸਾਹਮਣੇ ਬੜੇ ਤੁੱਛ ਹੁੰਦੇ ਨੇ, ਬੜੇ ਫੇਲ ਹੁੰਦੇ ਨੇ, ਸਾਡੀ ਸਮਝ ਉਹਦੇ ਸਾਹਮਣੇ ਕੱਖ ਵੀ ਨਹੀਂ ਹੁੰਦੀ। ਉਸ ਬੇਅੰਤ ਪਸਾਰੇ ਨੂੰ ਮਾਪ ਲੈਣਾ, ਜਾਣ ਲੈਣਾ ਪੂਰਨ ਰੂਪ ਵਿੱਚ ਇਹ ਸਾਡੇ ਇਖਤਿਆਰ ਤੇ ਵੱਸ ਵਿੱਚ ਹੀ ਨਹੀਂ। ਇਸੇ ਕਰਕੇ ਮਹਾਰਾਜ ਨੇ ਬਾਣੀ ਵਿੱਚ ਉਸ ਨੂੰ ਬੇਅੰਤ ਕਿਹਾ ਹੈ, ਅਗੰਮ ਕਿਹਾ ਹੈ, ਅਥਾਹ ਕਿਹਾ ਹੈ, ਅਗੋਚਰ ਕਿਹਾ ਹੈ। ਤੇਰਾ ਅੰਤ ਨਾ ਜਾਈ ਲਖਿਆ ਲਿਖਿਆ। ਆਸਾ ਦੀ ਵਾਰ ਦੀ ਬਾਣੀ ਵਿੱਚ ਰਹਾਉ ਦਾ ਬੰਦ ਵੀ ਹੈ। ਉਹਦੇ ਵਿੱਚ ਮਹਾਰਾਜ ਲਿਖਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਵੀ ਉਸ ਚੀਜ਼ ਦਾ ਸਿਰਾ ਨਹੀਂ ਪਾਇਆ ਜਾ ਸਕਦਾ, ਅੰਤ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਜੇ ਅੰਤ ਨਹੀਂ ਤੇ ਦਾਅਵਾ ਵੀ ਕੋਈ ਨਹੀਂ ਕਰਨਾ ਚਾਹੀਦਾ। ਜੇ ਜਿੰਨਾ ਮੈਂ ਜਾਣਿਆ ਬਹੁਤ ਥੋੜ੍ਹਾ ਹੈ, ਇਸ ਕਰਕੇ ਮੈਂ ਆਖਾਂ ਜੀ ਇਹੀ ਸੱਚ ਹੈ, ਨਹੀਂ। ਮਹਾਰਾਜ ਕਹਿੰਦੇ ਇਸ ਗੱਲ ਦਾ ਦਾਅਵਾ ਕਰਨਾ ਵੀ ਹਉਮੈ, ਅਹੰਕਾਰ ਤੇ ਆਪਣੇ ਅੰਦਰ ਦੀ ਈਗੋ ਵਿੱਚੋਂ ਪੈਦਾ ਹੁੰਦਾ ਹੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਜਿਸ ਨੂੰ ਉਹਦੇ ਵਿਸ਼ਾਲ ਹੁਕਮ ਦੀ ਸਮਝ ਜਾਂ ਅਹਿਸਾਸ ਹੋ ਜਾਂਦਾ ਹੈ, ਉਹ ਫਿਰ ਹਉ ਭਰੀ ਗੱਲ ਨਹੀਂ ਕਰਦਾ। ਉਹ ਕਹਿੰਦਾ ਕੱਖ ਨਹੀਂ ਹੈ ਮੈਂ, ਮੇਰੀ ਬੁੱਧੀ ਵੀ ਤੁੱਛ ਹੈ, ਮੇਰਾ ਬਿਆਨ ਵੀ ਤੁੱਛ ਹੈ, ਮੇਰੀ ਹਸਤੀ ਵੀ ਤੁੱਛ ਹੈ, ਇਸ ਕਰਕੇ ਮੈਂ ਤੁੱਛ ਜਿਹਾ ਜੀਵ ਉਸ ਵਿਸ਼ਾਲ ਵਰਤਾਰੇ ਬਾਰੇ ਦਾਅਵਾ ਕਿਵੇਂ ਕਰ ਸਕਦਾ ਹਾਂ। ਅੰਤ ਨ ਸਿਫਤੀ ਕਹਿਣ ਨਾ ਅੰਤ, ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋਂ ਨਾ ਪਾਇਆ ਕਿਨੈ ਤੇਰਾ। ਆਪਣਾ ਆਪ ਤੂੰ ਜਾਣੇ ਹੈ, ਤੂੰ ਕੀ ਹੈ ਤੂੰ ਜਾਣਦਾ ਹੈ। ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੈ, ਆਖੈਂ ਤਾਂ ਵੇਖੈਂ ਸਭ ਤੂੰ ਹੈ ਜਿਨ ਜਗਤ ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ ਤੇਰਾ ਅੰਤ ਨਾ ਪਾਇਆ। ਤੋ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਲੇਖ ਨਾਮੈ, ਪੱਕਾ ਕਰਕੇ ਆਪਣਾ ਨਾਮ, ਆਪਣਾ ਨਾਮਣਾ, ਆਪਣੀ ਵਡਿਆਈ, ਆਪਣੀ ਹੋਂਦ। ਇੱਥੇ ਨਾਂ ਦਾ ਅਰਥ ਹੈ ਪਰਮੇਸ਼ਰੀ ਹੋਂਦ। ਆਪਣੀ ਹੋਂਦ ਸਾਰਿਆਂ ਵਿੱਚ ਟਿਕਾ ਕੇ ਧਰਮ ਬਹਾਲਿਆ, ਆਪਣਾ ਰੱਬੀ ਨਿਆਂ ਸਾਰਿਆਂ ਦੇ ਸਿਰ ਤੇ ਲਾਗੂ ਕਰ ਦਿੱਤਾ। ਉਹਦੀ ਹੋਂਦ ਹੈ ਤੇ ਉਹਦਾ ਨਿਆਂ ਹੈ ਨਾ। ਯਾਦ ਰੱਖੀ, ਕੋਈ ਬਾਦਸ਼ਾਹ ਹੈ ਤਖਤ ਉੱਤੇ ਤਾਂ ਹੀ ਉਹ ਆਪਣਾ ਹੁਕਮ ਚਲਾਉਂਦਾ ਹੈ। ਤਖਤ ਖਾਲੀ ਹੈ, ਬਾਦਸ਼ਾਹ ਕੋਈ ਨਹੀਂ ਤੇ ਹੁਕਮ ਕਿਹਦਾ ਚੱਲੇਗਾ? ਆਪਾ ਤਾਂ ਆਪ ਹੋਏਗੀ। ਜਦੋਂ ਵੀ ਕੋਈ ਬਾਦਸ਼ਾਹ ਤਖਤ ਉੱਤੇ ਆਉਂਦਾ ਹੈ ਤਾਂ ਉਹ ਆਪਣੇ ਨਿਯਮ ਲਾਗੂ ਕਰਦਾ ਹੈ, ਆਪਣਾ ਕਾਨੂੰਨ ਬਣਾਉਂਦਾ ਹੈ। ਅੱਜ ਦੇ ਯੁੱਗ ਵਿੱਚ ਰਾਜਾਸ਼ਾਹੀ ਨਹੀਂ, ਡੈਮੋਕ੍ਰੈਟਿਕ ਵੋਟ ਤੰਤਰ ਹੈ। ਜਿਹੜੀ ਧਿਰ ਬਹੁਮਤ ਲੈ ਕੇ ਆਉਂਦੀ ਹੈ, ਉਹ ਜੋ ਨੀਤੀਆਂ ਲਾਗੂ ਕਰਨੀਆਂ ਚਾਹੁੰਦੀ ਹੈ, ਬਹੁਮਤ ਉਹਦੇ ਕੋਲ ਉਹ ਕਰਦੀ ਹੈ, ਫੇਰ ਬਦਲ ਕਰਦੀ ਹੈ, ਸਿਸਟਮ ਵਿੱਚ ਤਬਦੀਲੀ ਕਰਦੀ ਹੈ। ਪਰ ਇੱਕ ਬੇਸਿਕ ਸਿਸਟਮ ਵੀ ਹੁੰਦਾ ਹੈ, ਸਟਰਕਚਰ ਵੀ ਹੁੰਦਾ ਹੈ, ਜਿਹਦੇ ਵਿੱਚ ਰਹਿ ਕੇ ਉਹ ਤਬਦੀਲੀਆਂ ਕਰਦੀ ਹੈ। ਇਹ ਵੀ ਯਾਦ ਰੱਖੀਏ, ਕਿਸੇ ਸਟੇਟ ਦਾ ਇੱਕ ਬੇਸਿਕ ਸਟਰਕਚਰ ਹੈ। ਕੋਈ ਵੀ ਪਾਰਟੀ ਬਹੁਮਤ ਲੈ ਕੇ ਜਦੋਂ ਕਿਸੇ ਮੁਲਕ ਦੇ ਉੱਤੇ ਆਪਣਾ ਆਪਣੀ ਸਰਕਾਰ ਬਣਾਉਂਦੀ ਹੈ ਤਾਂ ਉਹ ਬੇਸਿਕ ਸਟਰਕਚਰ ਨੂੰ ਨਹੀਂ ਤੋੜਦੀ। ਉਸ ਸਟਰਕਚਰ ਦੇ ਵਿੱਚ ਰਹਿ ਕੇ, ਉਸ ਜਾਵੀਏ ਦੇ ਵਿੱਚ ਰਹਿ ਕੇ ਆਪਣੀਆਂ ਨੀਤੀਆਂ ਵਿੱਚ, ਪਹਿਲੀਆਂ ਨੀਤੀਆਂ 'ਚ ਸੁਧਾਰ ਕਰਕੇ ਜਾਂ ਉਹਨੂੰ ਲਾਗੂ ਕਰਦੀ ਹੈ।
ਉਹਨਾਂ ਦੀ ਇੱਕ ਹੱਦ ਹੈ, ਇੱਕ ਸੀਮਾ ਹੈ, ਇੱਕ ਲਿਮਟ ਹੈ। ਬਾਦਸ਼ਾਹ ਤਖਤ ਉੱਤੇ ਆਉਂਦਾ ਤੇ ਉਹ ਵੀ ਆਪਣੇ ਬੇਸਿਕ ਸਟਰਕਚਰ ਨੂੰ ਛੇੜੇ ਬਿਨਾਂ ਕਈ ਵਾਰ ਆਪਣੀਆਂ ਨੀਤੀਆਂ ਨੂੰ, ਆਪਣੇ ਹੁਕਮਾਂ ਨੂੰ ਲਾਗੂ ਕਰਦਾ ਹੈ। ਹੁਣ ਜੇ ਸਰਕਾਰ ਕੋਈ ਨਹੀਂ, ਬਾਦਸ਼ਾਹ ਕੋਈ ਨਹੀਂ, ਤੇ ਹੁਕਮ ਕਿਹਦਾ? ਕੋਈ ਹੈ ਤਾਂ ਹੀ ਉਹਦਾ ਹੁਕਮ ਚੱਲਦਾ ਹੈ ਨਾ। ਪਰਮੇਸ਼ਰ ਦੀ ਹੋਂਦ ਸਭਨਾਂ ਵਿੱਚ ਹੈ ਤਾਂ ਉਹਦਾ ਕਾਨੂੰਨ ਸਾਰੀ ਕੁਦਰਤ ਉੱਤੇ ਲਾਗੂ ਹੈ। ਉਹ ਮੌਜੂਦ ਹੈ ਤਾਂ ਹੀ ਉਸ ਪਰਮੇਸ਼ਰ ਵਾਹਿਗੁਰੂ ਦਾ ਨਿਆਂ, ਇਨਸਾਫ ਸਾਰੀ ਕੁਦਰਤ ਚਾਚੋਂ ਆਟੋਮੈਟਿਕਲੀ ਹੋ ਰਿਹਾ। ਜੀਵ ਪੈਦਾ ਹੋ ਰਹੇ ਨੇ, ਪਾਲੇ ਜਾ ਰਹੇ ਹਨ, ਖਪ ਰਹੇ ਹਨ, ਇਹ ਸਿਲਸਿਲਾ ਲਗਾਤਾਰ ਚੱਲ ਰਿਹਾ, ਲਗਾਤਾਰ। ਇਹਦੇ 'ਚ ਵਿਘਨ ਨਹੀਂ ਪੈ ਰਿਹਾ। ਤੁਸੀਂ ਵੇਖੋ, ਇਹਦੇ 'ਚ ਕਿਸੇ ਦੀ ਦਖਲਅੰਦਾਜ਼ੀ ਨਹੀਂ ਹੋ ਰਹੀ, ਇਹਦੇ 'ਚ ਕੋਈ ਵਿਘਨ ਨਹੀਂ ਪੈ ਰਿਹਾ ਵੀ ਜੀਵ ਜੇ ਉਪਜਿਆ ਤੇ ਉਹਨੇ ਖਤਮ ਹੋਣਾ ਹੀ ਹੋਣਾ, ਕੋਈ ਨਹੀਂ ਰੋਕ ਸਕਦਾ। ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੇ। ਬੀਓ ਦਾ ਮਤਲਬ ਦੂਜਾ, ਦੂਜੇ ਨੂੰ ਕਿਸੇ ਨੂੰ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਕਰਾਂ, ਮੈਂ ਇਹ ਕਰ ਲਵਾਂ ਜਾਂ ਮੈਨੂੰ ਸਲਾਹ ਦਿਓ ਇਹ ਕਰਨਾ ਠੀਕ ਹੈ, ਲੋੜ ਹੀ ਨਹੀਂ। ਆਟੋਮੈਟਿਕਲੀ ਇਹ ਸਿਸਟਮ ਜਿਹੜਾ ਕੁਦਰਤ ਦਾ ਲਗਾਤਾਰ ਸਫ਼ਰ ਕਰ ਰਿਹਾ। ਤੋ ਮਹਾਰਾਜ ਕਹਿੰਦੇ ਨੇ ਲੇਖ ਨਾਮੈ, ਲੇਖ ਦਾ ਮਤਲਬ ਆਪਣੀ ਹੋਂਦ ਪੱਕੀ ਕੀਤੀ ਹੈ ਉਹਨੇ ਹਰ ਚੀਜ਼ ਵਿੱਚ, ਆਪਣੀ ਰਚਨਾ ਵਿੱਚ ਧਰਮ ਬਹਾਲਿਆ ਤੇ ਸਭਨਾਂ ਦੇ ਉੱਤੇ ਆਪਣਾ ਹੁਕਮ ਰੂਪ ਧਰਮ ਟਿਕਾ ਦਿੱਤਾ ਹੈ। ਉਹਦੀ ਹੁਕਮ ਤੋਂ ਬਾਹਰੀ ਕੋਈ ਚੀਜ਼ ਨਹੀਂ। ਫਿਰ ਮਹਾਰਾਜ ਕਹਿੰਦੇ ਨੇ ਉਥੈ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜ਼ਮਾਲਿਆ। ਉਹਦੇ ਹੁਕਮ ਮੂਜਬ ਮੁਤਾਬਕ ਸੱਚੇ ਨਾਲ ਸੱਚੇ ਤਰੀਕੇ ਨਾਲ ਹੀ ਨਿਬੜਿਆ ਜਾਂਦਾ ਹੈ। ਯਾਨੀ ਜੋ ਸਚਿਆਰਾ ਹੈ ਸੋ ਸਚਿਆਰਾ ਹੈ। ਸੱਚ ਨੂੰ ਕੋਈ ਝੂਠ ਸਾਬਤ ਨਹੀਂ ਕਰ ਸਕਦਾ ਤੇ ਝੂਠੇ ਨੂੰ ਕੋਈ ਸੱਚਾ ਸਾਬਤ ਨਹੀਂ ਕਰ ਸਕਦਾ। ਮੈਂ ਪਹਿਲਾਂ ਵੀ ਬਿਨੈ ਕੀਤੀ ਸੀ, ਗੁਰੂ ਨਾਨਕ ਸਾਹਿਬ ਦਾ ਸ਼ਲੋਕ, ਦੂਜਾ ਸ਼ਲੋਕ ਇਸੇ ਪੌੜੀ ਨਾਲ ਸੰਬੰਧਿਤ, ਉਹਦੇ ਵਿੱਚ ਮਹਾਰਾਜ ਨੇ ਕਿਹਾ ਵੱਡੀ ਵਡਿਆਈ ਜਾਣੈ ਅਲਾਓ, ਵੱਡੀ ਵਡਿਆਈ ਬੁੱਝੈ ਸਭ ਭਾਉ। ਵੀ ਦੁਨੀਆ ਦੀ ਅਦਾਲਤ ਜਿਹੜੀ ਉਹ ਤੁਹਾਡੇ ਅਲਾਪ, ਤੁਹਾਡੇ ਸ਼ਬਦਾਂ ਨੂੰ ਸੁਣ ਕੇ ਵੀ ਇਹ ਸਹੀ ਨੇ ਕਿ ਗਲਤ ਨੇ ਨਿਰਣਾ ਕਰ ਦਿੰਦੀ ਹੈ। ਤੁਹਾਡੇ ਅਹਿਸਾਸ ਕਿੰਨੇ ਕੁ ਪਵਿੱਤਰ ਨੇ ਇਸ ਗੱਲ ਨਾਲ ਉਹਨੂੰ ਕੋਈ ਮਤਲਬ ਨਹੀਂ ਹੁੰਦਾ। ਹੋ ਸਕਦਾ ਚੋਰ ਦੇ ਹੱਕ ਵਿੱਚ ਖੜਾ ਹੋਇਆ ਵਕੀਲ ਬੈਟਰ ਦਲੀਲਾਂ ਦੇ ਜਾਏ, ਤੇ ਚੋਰੀ ਕਰਨ ਵਾਲਾ ਬਰੀ ਹੋ ਜਾਏ ਤੇ ਜਿਹਦੀ ਚੋਰੀ ਹੋਈ ਜੁਰਮਾਨਾ ਉਹਨੂੰ ਹੋ ਜਾਏ, ਕਿਉਂਕਿ ਜਿਹੜਾ ਬਰੀ ਹੋ ਜਾਂਦਾ ਬਾਅਦ 'ਚ ਇਹ ਵੀ ਕਹਿੰਦਾ ਜੀ ਮੇਰੀ ਮਾਣ ਹਾਨੀ ਹੋਈ, ਉਲਟਾ ਉਹ ਹੋਰ ਲੈ ਜਾਂਦਾ ਕਈ ਵਾਰ। ਸੱਚਾ ਬੰਦਾ ਕਹਿੰਦਾ ਵੀ ਇੱਕ ਤਾਂ ਚੋਰੀ ਹੋਈ, ਉੱਤੋਂ ਸੀਨਾ ਚੋਰੀ ਵੀ ਹੋਈ, ਵੀ ਉੱਤੋਂ ਹੋਰ ਪੈਸੇ ਦੇਣੇ ਪਏ ਵੀ ਇਹਦਾ ਮਾਣ। ਵੇਖੋ ਚੋਰ ਵੀ ਮਾਣ ਹਾਨੀ ਦਾ ਕੇਸ ਕਰ ਗਿਆ ਵੀ ਇਹਨੇ ਮੇਰਾ ਟਾਈਮ ਖਰਾਬ ਕੀਤਾ ਹੈ, ਮੇਰੀ ਬੇਇੱਜ਼ਤੀ ਹੋਈ ਹੈ, ਇਸ ਕਰਕੇ ਮੈਂ ਇਹਦੇ ਕੋਲੋਂ ਹੋਰ ਪੈਸੇ ਚਾਹੁੰਦਾ। ਹੁਣ ਉੱਥੇ ਜਿਹੜਾ ਫੈਸਲਾ ਹੋਇਆ ਉਹ ਕੇਵਲ ਆਰਗੂਮੈਂਟ ਦੇ ਆਧਾਰ 'ਤੇ ਹੋਇਆ। ਉੱਥੇ ਫੀਲਿੰਗ, ਸੱਚਾ ਕੌਣ, ਇੰਨਾ ਡੂੰਘਾ ਬੰਦਾ ਹੀ ਹੈ, ਕਿਉਂਕਿ ਕੁਰਸੀ 'ਤੇ ਵੀ ਤਾਂ ਬੰਦਾ ਹੀ ਬੈਠਾ ਹੈ ਨਾ, ਉਹਨੇ ਜੋ ਸੁਣਨਾ ਤੱਥ ਵੇਖੇ, ਸਬੂਤ ਵੇਖੇ, ਸਬੂਤ ਅਗਲਿਆਂ ਪੈਦਾ ਕਰ ਲਏ, ਸਾਰਾ ਕੁਝ ਉਹਦੇ ਮੁਤਾਬਕ ਉਹਨੇ ਫੈਸਲਾ ਦਿੱਤਾ। ਪਰਮੇਸ਼ਰੀ ਅਦਾਲਤ ਸਾਡੇ ਇਕੱਲੇ ਲਫ਼ਜ਼ਾਂ ਦੇ ਉੱਤੇ ਨਹੀਂ, ਬੁੱਝੈ ਸਭ ਭਾਉ ਵੀ ਹੈ। ਉਹ ਜਿੱਥੇ ਉਹ ਸਾਡੇ ਬੋਲ ਸੁਣਦਾ ਹੈ, ਉੱਥੇ ਉਹ ਸਾਡੇ ਭਾਵ ਨੂੰ, ਅਹਿਸਾਸ ਨੂੰ ਵੀ ਸੁਣਦਾ ਹੈ। ਉਦਾਹਰਨ ਦਿੰਦਾ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਸ ਵੇਲੇ ਮਾਛੀਵਾੜੇ ਤੋਂ ਚੱਲਦੇ ਨੇ, ਉਹਨਾਂ ਦੇ ਪੰਜ ਮੁਸਲਿਮ ਸ਼ਰਧਾਲੂ ਉਹਨਾਂ ਦਾ ਪਲੰਘ ਚੁੱਕ ਕੇ ਤੁਰਦੇ ਨੇ। ਚੌਂ ਨੇ ਪਲੰਘ ਚੁੱਕਿਆ, ਇੱਕ ਨੇ ਮੋਰ ਪੰਖ ਦਾ ਚੌਰ ਮਹਾਰਾਜ ਤੇ ਕੀਤਾ। ਸ਼ਾਹੀ ਫੌਜ ਅੱਗੇ ਖੜੀ ਹੈ। ਉਹਨਾਂ ਪੁੱਛਿਆ ਕੌਣ ਹਨ, ਕਿਉਂਕਿ ਉਹ ਤਾਂ ਲੱਭ ਰਹੇ ਸਨ ਗੁਰੂ ਸਾਹਿਬ ਨੂੰ। ਉਹਨਾਂ ਮੁਸਲਿਮ ਸ਼ਰਧਾਲੂਆਂ ਨੇ ਬੜੀ ਆਜਜ਼ੀ ਨਾਲ ਜਵਾਬ ਦਿੱਤਾ, ਕਹਿਣ ਲੱਗੇ ਜੀ ਇਹ ਸਾਡੇ ਉੱਚ ਦੇ ਪੀਰ ਨੇ। ਡਿਪਲੋਮੈਟਿਕ ਸਟੇਟਮੈਂਟ ਕਹਿੰਦੇ ਨੇ ਇਹਨੂੰ। ਉੱਚ ਮੁਲਤਾਨ ਦੇ ਇਲਾਕਾ, ਮੁਲਤਾਨ ਦਾ ਇੱਕ ਇਲਾਕਾ, ਉੱਥੋਂ ਦੇ ਪੀਰ ਐਵੇਂ ਹੀ ਸਫ਼ਰ ਕਰਦੇ ਸਨ ਪਲੰਘ ਦੇ ਉੱਤੇ। ਹੁਣ ਸਿੱਧਾ ਤਾਂ ਨਹੀਂ ਨਾ ਕਿਹਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਅਸੀਂ ਕਹਿ ਨੇ ਜੀ ਮੈਂ ਮੇਰੇ ਜਿਹੜੇ ਸ਼ਬਦ ਨੇ ਸੱਚੇ ਨੇ ਝੂਠੇ, ਅਸੀਂ ਨਾ ਘੁੰਮਣ ਸ਼ਬਦਾਂ ਦੀਆਂ ਘੁੰਮਣ ਘੇਰੀਆਂ 'ਚ ਫਸੇ ਲੋਕ ਹਾਂ। ਵੇਖਣਾ ਇਹ ਹੁੰਦਾ ਵੀ ਮੇਰੀ ਮਨਸ਼ਾ ਕੀ ਹੈ। ਜੇ ਮਨਸ਼ਾ ਸਹੀ ਹੈ, ਅਸੂਲ ਸੱਚ ਤੇ ਸਿਚੁਏਸ਼ਨ ਦੇ ਹਿਸਾਬ ਨਾਲ ਤੁਹਾਡੇ ਲਫ਼ਜ਼ ਡਿਪਲੋਮੈਟਿਕ ਹੋ ਸਕਦੇ ਹਨ। ਮਨਸ਼ਾ ਸਹੀ ਹੈ, ਤੁਸੀਂ ਧਰਮੀ ਹੋ, ਤੁਹਾਡੇ ਸ਼ਬਦ ਕੁਝ ਵੀ ਹੋਣ। ਜੇ ਤੁਹਾਡੀ ਮਨਸ਼ਾ ਮਾੜੀ ਹੋਣ, ਗੰਗੂ ਕਹਿੰਦਾ ਜਾ ਕੇ ਵੀ ਮਾਤਾ ਜੀ ਤੇ ਸਾਹਿਬਜ਼ਾਦੇ ਮੇਰੇ ਘਰ ਨੇ, ਝੂਠ ਥੋੜ੍ਹੀ ਬੋਲਿਆ ਉਹਨੇ, ਪਰ ਆਪਾਂ ਉਹਨੂੰ ਲਾਹਨਤਾਂ ਕਿਉਂ ਪਾਉਂਦੇ ਹਾਂ ਫਿਰ ਜੇ ਉਹਨੇ ਸੱਚ ਬੋਲਿਆ ਤਾਂ? ਜੇ ਜ਼ਬਾਨ ਤੋਂ ਕਹਿਣਾ ਹੀ ਸੱਚ ਹੈ ਤੇ ਫਿਰ ਗੰਗੂ ਦਾ ਤਾਂ ਸਤਿਕਾਰ ਹੋਣਾ ਚਾਹੀਦਾ ਸੀ ਵੀ ਉਹਨੇ ਸੱਚ ਬੋਲਿਆ। ਨਹੀਂ, ਉਹਦੀ ਮਨਸ਼ਾ ਮੈਲੀ ਹੈ, ਉਹਦੇ ਅੰਦਰ ਖੋਟ ਹੈ। ਉਹ ਜੋ ਬੋਲ ਰਿਹਾ ਆਪਣੇ ਸਵਾਰਥ ਲਈ ਤੇ ਦੂਜੇ ਦੇ ਵਿਗਾੜ ਲਈ ਬੋਲ ਰਿਹਾ, ਇਸ ਕਰਕੇ ਇਹਨੂੰ ਸੱਚ ਨਹੀਂ ਮੰਨਿਆ ਜਾਂਦਾ, ਇਹਨੂੰ ਦਿਲ ਦਾ ਕੋਹੜ ਮੰਨਿਆ ਜਾਂਦਾ, ਝੂਠ ਹੈ, ਇਹ ਗੁਨਾਹ ਹੈ, ਕਿਉਂਕਿ ਉਹ ਕਾਤਲਾਂ ਦੇ ਹੱਥ ਵਿੱਚ ਛੁਰੀ ਦੇ ਰਿਹਾ ਵੀ ਇਹਨਾਂ ਬੱਚਿਆਂ ਨੂੰ ਕਤਲ ਕਰੋ।
ਔਰ ਮੁਸਲਿਮ ਸ਼ਰਧਾਲੂ ਜਾਣਦੇ ਹਨ ਵੀ ਇਹ ਜਿਹੜੇ ਫੜਨ ਵਾਲੇ ਖੜੇ ਨੇ ਇਹ ਤਾਂ ਕਰਿੰਦੇ ਨੇ, ਤੇ ਜੇ ਜਿਹਦੇ ਕਰਿੰਦੇ ਨੇ ਉਹ ਜ਼ਾਲਮ ਹੈ। ਇਸ ਕਰਕੇ ਅਸੀਂ ਗੁਰੂ ਸਾਹਿਬ ਦੇ ਪੱਖ ਵਿੱਚ ਖੜੇ ਹਾਂ, ਅਸੀਂ ਸੱਚ ਦੇ ਪਹਿਲੂ ਵਿੱਚ ਖੜੇ ਹਾਂ। ਸਾਡੀ ਮਨਸ਼ਾ ਮਾੜੀ ਨਹੀਂ, ਸਾਡੀ ਥਿੰਕਿੰਗ ਗਲਤ ਨਹੀਂ, ਸਾਡੇ ਅਹਿਸਾਸ ਮੈਲੇ ਨਹੀਂ। ਤੋ ਧਰਮ ਤਾਂ ਫੈਸਲਾ ਇਵੇਂ ਕਰਦਾ ਹੈ ਨਾ, ਧਰਮ ਇਵੇਂ ਫੈਸਲਾ ਦਿੰਦਾ ਹੈ। ਉਹ ਲਫ਼ਜ਼ਾਂ ਦੇ ਉੱਤੇ ਨਹੀਂ ਜਾਂਦਾ ਵੀ ਮੈਂ ਜੀ ਸੱਚ ਹੀ ਬੋਲਦਾ ਹੁੰਦਾ। ਜਦੋਂ ਮਨੁੱਖ ਦੀ ਨਿੱਜੀ ਗੱਲ ਆਉਂਦੀ ਉਦੋਂ ਨਹੀਂ ਉਹ ਸੱਚ ਬੋਲਦਾ, ਦੂਜੇ ਬਾਰੇ ਸੱਚ ਅਸੀਂ ਬਹੁਤ ਬੋਲਦੇ ਹਾਂ। ਇਸ ਵਾਸਤੇ ਸਤਿਗੁਰੂ ਮਹਾਰਾਜ ਨੇ ਭਾਉ ਬੁੱਝੈ ਸਭ ਭਾਉ ਦੀ ਗੱਲ ਵੀ ਬਾਣੀ ਵਿੱਚ ਕੀਤੀ ਹੈ। ਤੇ ਇੱਥੇ ਹਜ਼ੂਰ ਕਹਿੰਦੇ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜ਼ਮਾਲਿਆ। ਜਿਹੜੇ ਜਜ਼ਮਾਲੀ ਕੋਹੜੇ ਹਨ, ਜਾਨੀ ਮੈਲੇ ਕੁਚੈਲੇ ਜੀਵਨ ਵਾਲੇ ਹਨ, ਮੰਦੇ ਕਰਮਾਂ ਵਾਲੇ ਹਨ, ਮੰਦੇ ਅਮਲਾਂ ਵਾਲੇ ਹਨ, ਮੈਲੀ ਥਿੰਕਿੰਗ ਵਾਲੇ ਹਨ, ਉਹ ਚੁਣ ਕੇ ਵੱਖ ਕੱਢੇ ਜਾਣ। ਜਾਨੀ ਉਹਨਾਂ ਦਾ ਤੇ ਸਚਿਆਰੇ ਪੁਰਖਾਂ ਦਾ ਕੋਈ ਮੇਲ ਨਹੀਂ, ਉਹ ਦੋਵਾਂ ਨੂੰ ਇੱਕ ਥਾਂ ਨਹੀਂ ਕਰੇਗਾ। ਉਹਦੀ ਦ੍ਰਿਸ਼ਟੀ 'ਚ ਦੋਵੇਂ ਇੱਕੋ ਜਿਹੇ ਨਹੀਂ ਹੋਣਗੇ। ਉਹਦੀ ਦ੍ਰਿਸ਼ਟੀ ਦੇ ਵਿੱਚ ਜਿਹੜੇ ਮੈਲੇ ਮੰਦ ਕਰਮੀ ਨੇ ਉਹ ਵੱਖਰੇ ਨੇ ਤੇ ਜਿਹੜੇ ਸੱਚੇ ਨੇ ਉਹ ਵੱਖਰੇ ਨੇ। ਉਹ ਦੋਵਾਂ ਨੂੰ ਮਿਕਸ ਅਪ ਨਹੀਂ ਹੋਣ ਦੇਵੇਗਾ ਵੀ ਦੋਵਾਂ ਦਾ ਇੱਕੋ ਮੁੱਲ ਨਹੀਂ ਪੈਣਾ, ਦੋਵਾਂ ਦਾ ਵੱਖਰਾ ਵੱਖਰਾ ਮੁੱਲ ਹੈ। ਫਿਰ ਮਹਾਰਾਜ ਕਹਿੰਦੇ ਨੇ ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੇ ਦੋਜ਼ਖ ਚਾਲਿਆ। ਜਿਹੜੇ ਕੂੜਿਆਰ ਨੇ, ਕੂੜ 'ਚ ਗ੍ਰਸਤ ਨੇ, ਉਹਦੀ ਹਜ਼ੂਰੀ 'ਚ ਥਾਂ ਨਹੀਂ ਪਾ ਸਕਦੇ, ਉਹਨਾਂ ਨੂੰ ਉਸ ਪਰਮੇਸ਼ਰ ਦੀ ਨੇੜਤਾ ਨਹੀਂ ਮਿਲੇਗੀ, ਉਹ ਭਾਵੇਂ ਕਿਤਨੇ ਵੀ ਕਰਮਕਾਂਡੀ ਹੋਣ। ਉਹ ਕਾਲੇ ਮੂੰਹ ਨਾਲ ਵਿਕਾਰਾਂ ਦੇ ਨਰਕ ਵਿੱਚ ਹੀ ਡਿੱਗਣਗੇ। ਜਾਨੀ ਇਹਨੂੰ ਮੂੰਹ ਕਾਲੇ ਦਾ ਮਤਲਬ ਜ਼ਲੀਲ ਉਹ ਖੁਆਰ ਹੋਣਾ, ਵਿਕਾਰਾਂ ਦੀਆਂ ਚੋਟਾਂ ਸੱਟਾਂ ਸਹਿ ਕੇ ਜ਼ਲੀਲ ਹੁੰਦੇ ਰਹਿਣਾ, ਉਹਨਾਂ ਹੀ ਵਿਸ਼ਿਆਂ ਵਿਕਾਰਾਂ ਹੱਥੋਂ ਜ਼ਲੀਲ ਹੋਣਾ, ਬੇਪਤ ਹੋਣਾ, ਤੇ ਵਿਕਾਰਾਂ ਦੇ ਨਰਕ ਵਿੱਚ ਹੀ ਡਿੱਗਦੇ ਨੇ। ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨ ਮਾਸਾ ਹੈ। ਫਿਰ ਮਹਾਰਾਜ ਕਹਿੰਦੇ ਨੇ ਤੇਰਾ ਨਾਏ ਰਤੇ ਸੇ ਜਿਣ ਗਏ। ਹੇ ਵਾਹਿਗੁਰੂ ਜੀ, ਜਿਹੜੇ ਤੁਹਾਡੇ ਨਾਮ ਵਿੱਚ ਰਤੇ ਨੇ ਉਹ ਜੀਵਨ ਦੀ ਬਾਜੀ ਜਿੱਤ ਜਾਂਦੇ ਨੇ, ਉਹਨਾਂ ਦਾ ਜੀਵਨ ਯਾਤਰਾ ਸਫਲ ਹੋਈ। ਹਾਰ ਗਏ ਸੇ ਠੱਗਣ ਵਾਲਿਆ, ਪਰ ਜਿਹੜੇ ਠੱਗੀਆਂ ਠੋਰੀਆਂ ਪਾਪ ਵਿਸ਼ੇ ਵਿਕਾਰ ਭੋਗਦੇ ਹਨ ਉਹ ਜੀਵਨ ਦੀ ਬਾਜੀ ਹਾਰ ਜਾਂਦੇ ਨੇ। ਇਸ ਵਾਸਤੇ ਹਜ਼ੂਰ ਨੇ ਫਰਮਾਇਆ ਲੇਖ ਨਾਮੈ ਧਰਮ ਬਹਾਲਿਆ। ਫਿਰ ਉਸ ਗੱਲ ਨੂੰ ਦੁਹਰਾਇਆ, ਕਿਉਂਕਿ ਵਾਰ ਦਾ ਇੱਕ ਨਿਯਮ ਹੁੰਦਾ ਹੈ, ਵਾਰ ਦੀ ਅਖੀਰਲੀ ਜਿਹੜੀ ਪੌੜੀ ਦੀ ਅਖੀਰਲੀ ਪੰਕਤੀ ਹੁੰਦੀ ਹੈ ਉਹ ਸਾਰੇ ਭਾਵ ਦਾ ਨਿਚੋੜ ਹੁੰਦੀ ਹੈ। ਲਿਖ ਨਾਮੈ ਧਰਮ, ਇਸੇ ਕਰਕੇ ਵਾਰ ਨੂੰ ਗਾਉਣ ਵੇਲੇ ਅਖੀਰਲੀ ਪੰਕਤੀ ਤੇ ਵਜ਼ਨ ਪਾਇਆ ਜਾਂਦਾ, ਉਹਨੂੰ ਬਾਰ-ਬਾਰ ਦੁਹਰਾਇਆ ਜਾਂਦਾ ਸੀ, ਫਿਰ ਸ਼ਲੋਕ ਪੜ੍ਹਨਾ, ਫਿਰ ਉਸ ਨੂੰ ਦੁਹਰਾਉਣਾ, ਇਹ ਪੁਰਾਣਾ ਤਰੀਕਾ ਹੈ।
ਲਿਖ ਨਾਮੈ ਧਰਮ ਬਹਾਲਿਆ। ਪਰਮੇਸ਼ਰ ਨੇ ਆਪਣੀ ਹੋਂਦ ਸਾਰਿਆਂ ਵਿੱਚ ਟਿਕਾ ਕੇ ਆਪਣਾ ਹੁਕਮ ਸਭਨਾਂ ਉੱਤੇ ਲਾਗੂ ਕੀਤਾ ਹੋਇਆ। ਸਾਹਿਬ ਕਿਰਪਾ ਕਰਨ। ਤੀਜੀ ਪੌੜੀ ਨਾਲ ਸੰਬੰਧਿਤ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਗਰੀਬ ਨਵਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।